Punjab ਸਰਕਾਰ ਵੱਲੋਂ ਸੂਬਾ ਪੱਧਰੀ ਸਹੁੰ ਚੁੱਕ ਸਮਾਗਮ ਜਿਹੜੇ ਹੈਗੇ ਉਹ ਰੱਖੇ ਗਏ ਨੇ। ਬੀਤੇ ਦਿਨਾਂ ਦੇ ਵਿੱਚ ਜਿਹੜੇ ਸਰਪੰਚ ਸੀਗੇ, 10,031 ਸਰਪੰਚਾਂ ਨੇ ਸਹੁੰ ਚੁੱਕ ਸਮਾਗਮ 'ਚ ਹਿੱਸਾ ਲਿਆ ਸੀਗਾ ਤੇ ਅੱਜ ਫਿਰ ਜਿਹੜੇ ਪੰਚ ਬਣੇ ਨੇ, ਸਰਪੰਚਾਂ ਤੋਂ ਬਾਅਦ ਜਿਹੜੇ ਪੰਚ ਬਣੇ ਨੇ, ਉਹਨਾਂ ਨੇ ਵੀ ਅੱਜ ਸਹੁੰ ਚੁੱਕ ਸਮਾਗਮ 'ਚ ਹਿੱਸਾ ਲੈਣਾ। ਇਹ ਤਾਂ ਖਾਸ ਗੱਲ ਇਹ ਹੈ ਕਿ ਅੱਜ ਜਲੰਧਰ ਦੇ ਜੰਡਿਆਲੇ ਦੇ ਵਿੱਚ ਸਮਾਗਮ ਰੱਖਿਆ ਗਿਆ ਔਰ ਇੱਥੇ ਕੈਬਨਿਟ ਮੰਤਰੀ ਮਹਿੰਦਰ ਭਗਤ ਆਉਣਗੇ ਔਰ ਸਹੁੰ ਚੁੱਕ ਸਮਾਗਮ ਦੇ ਵਿੱਚ ਜਿਹੜੇ ਪੰਚ ਬਣੇ ਨੇ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਆ। ਤੇ ਇੱਥੇ ਕੁਝ ਪੰਚ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ ਹੈ ਕਿ ਅੱਜ ਪੰਚ ਬਣਾਏ ਜਾਣਾ ਹੈਗਾ। ਤੇ ਪਿੰਡਾਂ ਦੇ ਪਹਿਲਾਂ ਤਾਂ ਆਪਾਂ ਸਰਪੰਚ ਸਾਹਿਬ ਨਾਲ ਗੱਲ। ਸਰਪੰਚ ਸਾਹਿਬ, ਕਿਹੜੇ ਪਿੰਡ ਤੋਂ ਹੈਗੇ ਨੇ?
ਅਸੀਂ ਹੈਗੇ ਜੀ ਬਸਤੀ ਕੰਕਲਾਂ, ਥਾਣਾ ਲੋਹੀਆਂ।
ਕਿਹੜਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਜੀ।
ਰਾਜਕੁਮਾਰ ਜੀ, ਅੱਜ ਪੰਚਾਂ ਨੇ ਸਹੁੰ ਚੱਕਣੀ ਹੈਗੀ ਆ ਔਰ ਮੁੱਖ ਤੌਰ ਤੇ ਜਿਹੜੇ ਆਪਣੇ ਕੈਬਨਿਟ ਮੰਤਰੀ ਹੈਗੇ ਮਹਿੰਦਰ ਭਗਤ, ਉਹਨਾਂ ਨੇ ਅੱਜ ਆਉਣਾ ਹੈਗਾ ਇੱਥੇ ਸਹੁੰ ਚੱਕ ਸਮਾਗਮ ਦੇ ਵਿੱਚ। ਕਿਵੇਂ ਵੇਖਦੇ ਹੋ ਅੱਜ ਦੇ ਪ੍ਰੋਗਰਾਮ ਨੂੰ?
ਠੀਕ ਆ ਜੀ, ਬਹੁਤ ਵਧੀਆ ਉਪਰਾਲਾ ਵਾ। ਆਉਣਗੇ, ਸਹੁੰ ਚੁੱਕਾਂਗੇ, ਪਿੰਡ ਦੇ ਵਿਕਾਸ ਦਾ ਕੰਮ ਕਰਾਂਗੇ ਅਸੀਂ ਜਾ ਕੇ।
ਕਿਹੜੇ ਕਿਹੜੇ ਕੰਮ ਹੈਗੇ ਨੇ ਜੇ ਪਿੰਡ ਦੀ ਗੱਲ ਕਰੀਏ ਜਿਹੜੇ ਫੌਰੀ ਤੌਰ ਤੇ ਕਰਾਉਣ ਵਾਲੇ ਰਹਿੰਦੇ ਨੇ?
ਸਾਡੇ ਪਿੰਡ ਦੇ ਕੰਮ ਤੇ ਹੈਗੇ ਤਿੰਨ ਚਾਰ ਕੰਮ ਕਾਫੀ ਆ, ਜਿੱਦਾਂ ਵੀ ਮਤਲਬ ਕਿ ਰਸਤਾ ਬਣਨ ਵਾਲਾ ਥੋੜਾ ਜਿਹਾ ਪਿਆ ਵਾ ਉਹ, ਬਾਕੀ ਸਾਰਾ ਸੀਵਰੇਜ ਦਾ ਕੰਮ ਸਾਡੇ ਪਿੰਡ 'ਚ ਹੋਇਆ ਹੈ ਤੇ ਹੋਰ ਤਾਂ ਕੋਈ ਖਾਸ ਇਹਦਾ ਕੰਮ ਨਹੀਂਗਾ ਜ਼ਿਆਦਾ।
ਤੇ ਪੰਚ ਸਾਹਿਬ ਹੈਗੇ ਨੇ, ਇਹਨਾਂ ਨੇ ਗੱਲ ਕਰਦੇ ਆ। ਪੰਚ ਸਾਹਿਬ, ਅੱਜ ਸਹੁੰ ਚੁੱਕ ਸਮਾਗਮ ਹੈਗਾ, ਤੁਸੀਂ ਸਰਪੰਚ ਸਾਹਿਬ ਤੋਂ ਬਾਅਦ ਤੁਸੀਂ ਹੁਣ ਸਹੁੰ ਚੱਕਣੀ ਹੈਗੀ ਆ। ਇੱਕ ਪਿੰਡਾਂ ਦੇ ਕੰਮ ਦੀ ਗੱਲ ਕਰਾਂ, ਕਿਹੜੇ ਕਿਹੜੇ ਪਿੰਡ ਦੇ ਕੰਮ ਹੈਗੇ ਜਿਹੜੇ ਫੌਰੀ ਤੌਰ ਤੇ ਕਰਾਉਣ ਵਾਲੇ ਔਰ ਖਾਸ ਕਰਕੇ ਪਿੰਡ ਵਾਲਿਆਂ ਦੀ ਮੰਗ ਹੈਗੀ ਹੈ?
ਸਾਡੇ ਪਿੰਡ ਵਾਲੀ ਮੰਗ ਸਿਰਫ ਇਹੀ ਆ ਵੀ ਜਿਹੜੇ ਰਸਤੇ ਆ ਉਹ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਆ। ਬਾਕੀ ਸਾਡੇ ਪਿੰਡ ਵਿੱਚ ਗਰਾਊਂਡ ਆ, ਬਾਕੀ ਜਿਹੜੇ ਹੋਰ ਸੜਕਾਂ ਨਾਲੀਆਂ ਬਣਨ ਵਾਲੀਆਂ ਉਹ ਬਣਾਈਆਂ ਜਾਣ। ਪਰ ਸਾਡਾ ਸਰਪੰਚ ਜਿਹੜਾ ਇਹ ਇੱਕ ਤਹਿ ਦਿਲੋਂ ਮਨੋਂ ਤੋਂ ਲਾ ਕੇ ਜਿਹੜੀ ਉਹ ਪਿੰਡ ਦਾ ਵਿੱਚ ਵਿਕਾਸ ਵਾਸਤੇ ਬਹੁਤ ਯੋਗਦਾਨ ਪਾਊਗਾ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੇ ਕੰਮਾਂ ਨੂੰ ਕਿਵੇਂ ਵੇਖਦੇ ਹੋ? ਕੋਈ 2.5 ਤੋਂ 3 ਸਾਲ ਹੋ ਚੁੱਕੇ ਨੇ, ਮੁੱਖ ਮੰਤਰੀ ਸਾਹਿਬ ਦੇ ਕੰਮ ਕਿਵੇਂ ਕਿੱਦਾਂ ਦੇ ਹੈਗੇ?
ਹਾਂ, ਠੀਕ ਆ ਜੀ, ਠੀਕ ਆ। ਕੰਮ ਤਕਰੀਬਨ ਜਿਹੜੇ ਚੱਲਦੇ ਆ ਠੀਕ ਚੱਲਦੇ ਆ।
ਇੱਕ ਝੋਨੇ ਦੀ ਬੜੀ ਗੱਲ ਉੱਠੀ ਹੈਗੀ, ਝੋਨੇ ਦੀ ਫਸਲ ਨੂੰ ਲੈ ਕੇ ਕਿਸਾਨ ਮੰਡੀਆਂ ਦੇ ਵਿੱਚ ਤਕਰੀਬਨ ਕਾਫੀ ਸਮੇਂ ਤੋਂ ਬੈਠੇ ਹੋਏ ਨੇ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਉਹ ਤਾਂ ਹੁਣ ਸਾਰੀਆਂ ਮੰਡੀਆਂ ਦੇ ਵਿੱਚ ਹੀ ਇਹੋ ਵਿਚਾਰ ਆ ਜਿਹੜੇ ਹੁਣ ਸਾਡੇ ਤਾਂ ਤਕਰੀਬਨ ਜਿਹੜੇ ਨਾ ਤਾਂ ਅੱਗਾਂ ਨਹੀਂ, ਸਾਡੇ ਇਲਾਕੇ ਵਿੱਚ ਜ਼ਿਆਦਾ ਅੱਗ ਨਹੀਂ ਲਾਈ ਝੋਨੇ ਨੂੰ, ਪਰਾਲੀ ਨੂੰ। ਬਾਕੀ ਜਿਹੜੇ ਜ਼ਿਮੀਂਦਾਰ ਆ ਤਕਰੀਬਨ ਝੋਨਾ ਚੱਕਿਆ ਗਿਆ ਹੁਣ ਸਾਡੇ ਮੰਡੀਆਂ 'ਚੋਂ, ਸਾਡੇ ਝੋਨਾ ਨਹੀਂ ਆ।
ਤੁਸੀਂ ਕਿਵੇਂ ਦੇਖਦੇ ਹੋ ਪੰਚ ਸਾਹਿਬ, ਤੁਸੀਂ ਵੀ ਅੱਜ ਸਹੁੰ ਚੱਕਣੀ ਹੈਗੀ ਆ, ਦੋ ਗੱਲਾਂ ਕਰ ਲਓ।
ਕੰਮ ਜਿਹੜੇ ਫੌਰੀ ਤੌਰ ਤੇ ਤੁਹਾਡੇ ਮੁਤਾਬਕ ਜਿਹੜੀ ਨੌਜਵਾਨ, ਤੁਸੀਂ ਨੌਜਵਾਨ ਪੰਚ ਬਣਨ ਜਾ ਰਹੇ ਹੋ, ਨੌਜਵਾਨਾਂ ਦੀਆਂ ਕੀ ਮੰਗਾਂ ਹੈਗੀਆਂ ਨੇ ਪਿੰਡ ਨੂੰ?
ਬਸ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਜੀ, ਸਾਰੇ ਪਿੰਡ ਨੂੰ ਰਲ ਮਿਲ ਕੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਵਾ, ਬਸ ਇਹੀ ਚਾਹੁੰਦੇ ਅਸੀਂ, ਹੋਰ ਅਸੀਂ ਕੀ ਚਾਹੁੰਦੇ? ਪਿੰਡ ਦਾ ਵਿਕਾਸ ਚਾਹੀਦਾ ਸਾਨੂੰ ਤਾਂ ਬਸ ਜੀ।
ਤਾਂ ਪਿੰਡ ਦੇ ਵਿਕਾਸ ਨੂੰ ਲੈ ਕੇ ਜਿਹੜੀਆਂ ਕੰਮ ਹੈਗੇ ਨੇ ਉਹ ਕਰਵਾਏ ਜਾਣੇ ਨੇ ਤਾਂ ਕਿ ਜਿਹੜਾ ਪਿੰਡ ਹੈਗਾ ਉਹਦੀ ਨੁਹਾਰ ਬਦਲੀ ਜਾ ਸਕੇ, ਉਹ ਪਿੰਡ ਦਾ ਨਾਮ ਜਿਹੜਾ ਹੈਗਾ ਉਹਨੂੰ ਅੱਗੇ ਵਧਾਇਆ ਜਾ ਸਕੇ। ਇਹ ਜਿਹੜਾ ਪਿੰਡ ਲੋਹੀਆਂ ਦੇ ਵਿੱਚ ਹੈਗਾ, ਉਸ ਨੂੰ ਲੈ ਕੇ ਪਿੰਡ ਦੇ ਜਿਹੜੇ ਪੰਚ ਹੈਗੇ ਨੇ ਜਾਂ ਸਰਪੰਚ ਹੈਗੇ, ਉਹਨਾਂ ਦੀ ਡਿਮਾਂਡ ਹੈਗੀ। ਜਿਹੜੇ ਫੌਰੀ ਤੌਰ ਜਿਹੜੇ ਕੰਮ ਕਰਾਉਣ ਵਾਲੇ ਹੈਗੇ ਨੇ ਉਹ ਵੀ ਉਹਨਾਂ ਨੇ ਗਿਣਵਾਏ ਗਏ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.